ਆਰਾਮ ਖੇਤਰ ਦੇ ਵਿੱਚ ਕੀ ਹੈ, ਜੀ ਰਹੇ ਹਾਂ। ਹਾਲੇਲੂਇਆ। ਅਗਰ ਇਸ ਤਰ੍ਹਾਂ ਦੇ ਮਸੀਹ ਵੀ ਪਾਏ ਜਾਂਦੇ ਨੇ ਇਸ ਧਰਤੀ ਦੇ ਉੱਪਰ, ਇਸ ਪਲੈਨਟ ਦੇ ਉੱਪਰ, ਇਸ ਪਲੈਨਟ ਦੇ ਉੱਪਰ ਮਸੀਹ ਪਾਏ ਜਾਂਦੇ ਨੇ। ਅਗਰ ਤੁਸੀਂ ਉਹਨਾਂ ਨੂੰ ਰਾਤ 10 ਵਜੇ ਫੋਨ ਕਰ ਲੋਗੇ ਨਾ, "ਹੈਲੋ, ਕੀ ਕਰਨ ਡਿਆ?" "ਸੁੱਤਾ ਵਾਂ।" ਚੱਲ ਫਿਰ ਕੱਟ ਦੇ ਫੋਨ। 12 ਵਜੇ ਫੋਨ ਕਰ ਲੋਗੇ ਨਾ, "ਹੈਲੋ, ਕੀ ਕਰਨ ਡਿਆ?" "ਸੁੱਤਾ ਵਾਂ।" ਫਿਰ ਫੋਨ ਕਰ ਦੋ। 2 ਵਜੇ ਫੋਨ ਕਰੋਗੇ ਨਾ, "ਕੀ ਕਰਨ ਡਿਆ?" "ਸੁੱਤਾ ਵਾਂ।" 4 ਵਜੇ ਫੋਨ ਕਰ ਦੋਗੇ ਨਾ, "ਸੁੱਤੀ ਆ।" 6 ਵਜੇ ਫੋਨ ਕਰ ਦੋਗੇ ਨਾ, "ਸੁੱਤਾ ਵਾਂ।" 8 ਵਜੇ ਫੋਨ ਕਰ ਦੋਗੇ ਨਾ, "ਸੁੱਤਾ ਵਾਂ।" ਉਹ ਭਰਾ, ਕਿਹੜੀ ਦੁਨੀਆ 'ਚ ਸੁੱਤਾ ਤੂੰ? 10 ਵਜੇ ਤੋਂ ਲੈ ਕੇ ਸਵੇਰ ਦੇ 8 ਵੱਜ ਗਏ ਓ। ਸੁੱਤਾ ਨਹੀਂ, ਫਿਰ ਮਰਿਆ ਹੀ ਹੈ। ਇਹ ਕੀ ਆ? ਪੂਰੀ ਆਰਾਮ ਕੰਫਰਟ ਜ਼ੋਨ ਦੇ ਵਿੱਚ ਨੇ ਵੀ ਅੱਧਾ ਘੰਟਾ ਉੱਠ ਕੇ ਦੁਆ ਨਹੀਂ ਕਰਨੀ, ਬਾਈਬਲ ਨਹੀਂ ਪੜ੍ਹਨੀ। ਰਾਤ 10 ਵਜੇ ਦੇ ਸੁੱਤੇ, ਮੂੰਹ ਉਠਾ ਕੇ ਕੀ ਆ, ਸੁਬਾਹ 8-8 ਵਜੇ ਉੱਠੇ। ਭੈਣਾਂ ਕੀ ਕਰਦੀਆਂ? ਮੂੰਹ ਮਾਰੀ ਗਿੱਟ ਜਿਹੀ ਲਾਈ, ਚੱਲ ਨੀ ਬਣਾ ਉਧਰ ਚਾਹ ਬਣਾ, ਡੈਡੀ ਤੇਰਾ ਚੱਲਿਆ ਈ, ਦਾਲ ਬਣਾ ਲਾ, ਫੁਲਕੇ। ਕੋਈ ਪ੍ਰੇਅਰ ਨਹੀਂ। ਹਾਲੇਲੂਇਆ। ਕੋਈ ਦੁਆ ਨਹੀਂ। ਤਾਂ ਬੰਦੇ ਕੀ ਕੀਤੇ? ਸਿੱਧਾ ਉੱਠ ਕੇ ਜਾਂ ਤੇ ਬਾਹਰ ਨੂੰ ਤੁਰ ਪੈਣਗੇ ਜਾਂ ਗਿੱਚੀ। ਕੋਈ ਪ੍ਰੇਅਰ ਨਹੀਂ। ਇਹ ਕੀ ਹੈ? ਲੋਕ ਕੰਫਰਟ ਜ਼ੋਨ ਦੇ ਵਿੱਚ ਨੇ, ਆਤਮਿਕ ਸੁਸਤੀ ਦੇ ਵਿੱਚ ਨੇ ਲੋਕ। ਹਾਲੇਲੂਇਆ। ਇਹ ਲੋਕ ਕੌਣ ਨੇ? ਆਤਮਿਕ ਸੁਸਤੀ ਦੇ ਵਿੱਚ ਨੇ ਔਰ ਕੰਫਰਟ ਜ਼ੋਨ ਦੇ ਵਿੱਚ ਨੇ ਵੀ ਅਸੀਂ ਕੰਫਰਟ ਦੇ ਵਿੱਚ ਰਹੀਏ, ਪ੍ਰੇਅਰ ਪਾਸਟਰ ਕਰ ਦੇਣਗੇ, ਚੰਗਾ ਯਿਸੂ ਮਸੀਹ ਕਰ ਦੇਣਗੇ, ਮੈਂ ਬਸ ਕੀ ਆ, ਸਰਦਾਰ ਬਣ ਕੇ ਬੈਠੀ ਬੈਠਾ। ਕੁਛ ਨਹੀਂ ਹੋਣਾ ਇਸ ਤਰ੍ਹਾਂ। ਉਹ ਆਪਣੇ ਆਪ ਪ੍ਰਭੂ ਕੀ ਹੈ, ਕੁਛ ਨਹੀਂ ਕਰਨ ਵਾਲਾ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਬਾਈਬਲ ਕਹਿ ਰਹੀ ਹੈ ਕਿ ਜਿਹੜਾ ਵੀ ਇਨਸਾਨ ਪਰਮੇਸ਼ਵਰ ਦੇ ਰਾਜ ਦੇ ਵਿੱਚ, ਪ੍ਰਭੂ ਦੀ ਕਿੰਗਡਮ ਦੇ ਵਿੱਚ ਵੜਿਆ, ਉਹਨੇ ਆਪਣੇ ਕੰਮਾਂ ਤੋਂ ਵਿਹਲਾ ਹੋ ਕੇ ਕੀ ਹੈ, ਫਿਰ ਪ੍ਰਭੂ ਦੇ ਆਰਾਮ ਦੇ ਵਿੱਚ ਐਂਟਰ ਕੀਤਾ। ਕੀ ਤੁਸੀਂ ਆਪਣੇ ਕੰਮ ਕੰਪਲੀਟ ਕੀਤੇ ਨੇ ਜਿਹੜੇ ਪ੍ਰਭੂ ਦੇ ਰਾਜ ਦੇ ਵਿੱਚ ਚਲੇ ਜਾਓਗੇ? ਹਾਲੇਲੂਇਆ। ਅਗਰ ਤੁਸੀਂ ਕੋਈ ਚਾਹ ਰਹੇ ਹੋ ਕਿ ਸਾਡੀ ਜ਼ਿੰਦਗੀਆਂ ਵਿੱਚ ਚਮਤਕਾਰ ਹੋਵੇ, ਮਿਰੇਕਲਸ ਹੋਣ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪ੍ਰਭੂ ਦੇ ਵਿੱਚ ਤੁਹਾਨੂੰ ਆਪਣੇ ਆਰਾਮ ਖੇਤਰ ਨੂੰ ਕੀ ਹੈ, ਛੱਡਣਾ ਪਵੇਗਾ। ਹਾਲੇਲੂਇਆ। ਇੱਕ ਪ੍ਰਭੂ ਦਾ ਫਾਈਨੈਂਸ਼ੀਅਲੀ ਗ੍ਰੇਸ ਦੇਖਣ ਦੇ ਲਈ ਕੀ ਹੈ, ਇੱਕ ਬੈਸਟ ਫਿਊਚਰ ਦੇਖਣ ਦੇ ਲਈ, ਬੈਸਟ ਮੈਰਿਡ ਲਾਈਫ ਦੇਖਣ ਦੇ ਲਈ ਕੀ ਹੈ, ਤੁਹਾਨੂੰ ਆਰਾਮ ਖੇਤਰ ਨੂੰ ਛੱਡਣਾ ਪਵੇਗਾ। ਅੱਜ ਝਗੜੇ ਕਿਉਂ ਨੇ? ਕਿਉਂਕਿ ਪਤਨੀਆਂ ਆਰਾਮ ਖੇਤਰ ਦੇ ਵਿੱਚ ਨੇ, ਪਿੱਛੋਂ ਵਿਹਲੀਆਂ ਰਹਿੰਦੀਆਂ ਨੇ, ਕਦੀ ਵੀ ਕੀ ਹੈ, ਪ੍ਰੇਅਰ ਨਹੀਂ ਕਰਦੀਆਂ। ਘਰ ਦੇ ਵਿੱਚ ਕੀ ਹੈ, ਝਗੜੇ ਲੱਗਦੇ ਨੇ। ਬੱਚਾ ਵਿਗੜ ਗਿਆ, ਕੁੜੀ ਵਿਗੜ ਗਈ, ਮੁੰਡਾ ਵਿਗੜ ਗਿਆ, ਫਿਰਤੂਆਂ ਨਾਲ ਫਿਰਦੀ ਆ, ਫਿਰਦਾ ਹੈ। ਕਿਉਂ? ਕਿਉਂਕਿ ਮਾਂ ਕੌਣ ਹੈ? ਕੰਫਰਟ ਜ਼ੋਨ ਦੇ ਵਿੱਚ ਆ, ਕਦੀ ਪ੍ਰੇਅਰ ਨਹੀਂ ਕੀਤੀ, ਰੋਜ਼ਾ ਰੱਖ ਕੇ ਕਦੀ ਪ੍ਰਾਰਥਨਾ ਨਹੀਂ ਕੀਤੀ ਕਿ ਪ੍ਰਭੂ ਤੇਰੀ ਬੁੱਧੀ ਸਾਡੇ ਬੱਚਿਆਂ ਦੇ ਉੱਤੇ ਆਵੇ।